ਖਬਰ Mumbai ਤੋਂ ਹੈ। Mumbai ਦੇ ਲੋਟਸ ਪਾਰਕ ਬਿਲਡਿੰਗ ਦੇ ਵਿੱਚ ਲੱਗੀ ਅੱਗ ਦੇ ਵਿੱਚ ਇੱਕ ਫਾਇਰ ਬ੍ਰਿਗੇਡ ਕਰਮੀ ਦੀ ਮੌਤ ਹੋਈ ਸੀ, ਜਿਸ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ। ਦਰਅਸਲ ਝੂਠੀ ਜਾਣਕਾਰੀ ਦੀ ਵਜ੍ਹਾ ਦੇ ਨਾਲ ਇਹ ਸ਼ਖਸ ਮਾਰਿਆ ਗਿਆ ਤੇ ਦਰਅਸਲ ਬੀਤੇ ਦਿਨ ਜਦੋਂ ਇਸ ਬਿਲਡਿੰਗ ਦੇ ਵਿੱਚ ਅੱਗ ਲੱਗੀ ਸੀ ਤਾਂ ਕਿਸੇ ਨੇ ਇਸ ਇੱਕ ਮਹਿਲਾ ਦੇ ਲਿਫਟ ਦੇ ਵਿੱਚ ਹੋਣ ਦੀ ਜਾਣਕਾਰੀ ਦਿੱਤੀ ਸੀ, ਜੋ ਕਿ ਝੂਠੀ ਪਾਈ ਗਈ। ਇਹ ਕਰਮਚਾਰੀ ਉਸੇ ਮਹਿਲਾ ਨੂੰ 21ਵੇਂ ਫਲੋਰ ਤੇ ਲੱਭਣ ਦੇ ਲਈ ਗਏ ਸੀ ਜਦੋਂ ਇਹ ਪੂਰਾ ਹਾਦਸਾ ਵਾਪਰਿਆ ਤੇ ਇਸ ਕਰਮਚਾਰੀ ਦਾ ਨਾਂ ਨਿਤਿਨ ਇਵਲੇਕਰ ਦੱਸਿਆ ਜਾ ਰਿਹਾ ਹੈ। ਇਸ ਅਗਜਨੀ ਦੇ ਵਿੱਚ ਬੀਤੇ ਦਿਨ ਲੋਟਸ ਬਿਲਡਿੰਗ ਦੀ ਇਮਾਰਤ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ, ਜਿਸ ਦੇ ਵਿੱਚ 21 ਫਾਇਰ ਬ੍ਰਿਗੇਡ ਅਧਿਕਾਰੀ ਫਸ ਗਏ ਸੀ, ਜਦਕਿ ਬਾਕੀ ਸਾਰੇ ਲੋਕਾਂ ਨੂੰ ਇਸ ਵਿੱਚੋਂ ਬਾਹਰ ਕੱਢ ਲਿਆ ਗਿਆ ਸੀ। ਤੇ ਗਲਤ ਜਾਣਕਾਰੀ ਦੀ ਵਜ੍ਹਾ ਕਾਰਨ ਇੱਕ ਸ਼ਖਸ ਦੀ ਮੌਤ ਹੋ ਗਈ। ਸ਼ੁੱਕਰਵਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਦੋਂ ਇਸ ਬਿਲਡਿੰਗ ਦੇ ਵਿੱਚ ਅਗਜਨੀ ਦੀ ਇਹ ਪੂਰੀ ਘਟਨਾ ਵਾਪਰੀ। Mumbai ਦੇ ਲੋਟਸ ਪਾਰਕ ਬਿਲਡਿੰਗ ਦੇ ਵਿੱਚ ਲੱਗੀ ਅੱਗ ਦੇ ਵਿੱਚ ਫਾਇਰ ਬ੍ਰਿਗੇਡ ਦੇ ਕਰਮੀ ਦੀ ਮੌਤ ਹੋ ਗਈ। ਤੇ ਕੱਲ੍ਹ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਸ ਬਿਲਡਿੰਗ ਦੇ ਵਿੱਚ ਕੁਝ ਲੋਕ ਫਸੇ ਹੋਏ ਸਨ, ਜਿਸ ਦੇ ਵਿੱਚ ਗਲਤ ਜਾਣਕਾਰੀ ਬਾਬਤ ਇੱਕ ਸ਼ਖਸ ਦੀ ਮੌਤ ਹੋ ਗਈ। ਹਾਲਾਂਕਿ ਇਹ ਕਰਮਚਾਰੀ ਮਹਿਲਾ ਨੂੰ 21ਵੇਂ ਫਲੋਰ ਤੇ ਲੱਭਣ ਦੇ ਲਈ ਗਏ ਸੀ ਜਦੋਂ ਇਹ ਪੂਰਾ ਅਗਜਨੀ ਦੀ ਇਹ ਘਟਨਾ ਵਾਪਰੀ ਤੇ ਇਸ ਕਰਮਚਾਰੀ ਦਾ ਨਾਂ ਨਿਤਿਨ ਇਵਲੇਕਰ ਦੱਸਿਆ ਜਾ ਰਿਹਾ ਹੈ। ਇਹ ਅੱਗ ਬੀਤੇ ਦਿਨ ਲੋਟਸ ਬਿਲਡਿੰਗ ਦੀ ਇਮਾਰਤ ਦੇ ਵਿੱਚ ਲੱਗੀ ਸੀ, ਜਿਸ ਦੇ ਵਿੱਚ 21 ਫਾਇਰ ਬ੍ਰਿਗੇਡ ਅਧਿਕਾਰੀ ਫਸੇ ਹੋਏ ਸਨ, ਜਦਕਿ ਬਾਕੀ ਸਾਰੇ ਲੋਕਾਂ ਨੂੰ ਇਸ ਇਮਾਰਤ ਦੇ ਵਿੱਚੋਂ, ਇਸ ਬਿਲਡਿੰਗ ਦੇ ਵਿੱਚੋਂ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਸੀ। ਤੇ 21 ਮੰਜ਼ਿਲਾ ਬਿਲਡਿੰਗ ਦੇ ਵਿੱਚ ਕੱਲ੍ਹ ਸਵੇਰੇ ਲੱਗੀ ਸੀ ਇਹ ਅੱਗ। ਇਸ ਅਗਜਨੀ ਦੇ ਵਿੱਚ ਇੱਕ ਸ਼ਖਸ ਦੀ ਗਲਤ ਜਾਣਕਾਰੀ ਦੀ ਵਜ੍ਹਾ ਦੇ ਨਾਲ ਮੌਤ ਹੋ ਗਈ। Mumbai ਲੋਟਸ ਪਾਰਕ ਬਿਲਡਿੰਗ ਦੇ ਵਿੱਚ ਲੱਗੀ ਸੀ ਅੱਗ।